ਹਾਂਜੀ ਕਿਸਾਨ ਵੀਰੋ, ਅੱਜ ਗੱਲ ਕਰਦੇ ਹਾਂ ਯੂਰੀਆ ਪੂਰਾ ਕਰਨ ਦਾ ਸਹੀ ਸਮਾਂ, ਕਦੋਂ ਯੂਰੀਆ ਪੂਰੀ ਕਰਨੀ ਚਾਹੀਦੀ ਹੈ, ਕਿਉਂ ਪੂਰੀ ਕਰਨੀ ਚਾਹੀਦੀ ਹੈ, ਜ਼ਿਆਦਾ ਜਲਦੀ ਪੂਰੀ ਕਰਨ ਦੇ ਕੀ ਨਫੇ ਨੁਕਸਾਨ ਨੇ, ਉਹਦੇ ਬਾਰੇ ਆਪਾਂ ਪੂਰੀ ਤੁਹਾਡੇ ਨਾਲ ਗੱਲਬਾਤ ਕਰਾਂਗੇ। ਦੋਸਤੋ, ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਆਪਣੀ ਜਿਹੜੀ ਵੈਰਾਈਟੀ ਦੀ ਚੋਣ ਕਰਨੀ ਚਾਹੀਦੀ ਹੈ। ਜਿਹੜੀਆਂ ਵੈਰਾਈਟੀਆਂ ਡੇਢ ਸੌ ਦਿਨ ਲੈਂਦੀਆਂ ਨੇ, ਉਹਨਾਂ ਦੇ ਵਿੱਚ ਜਿਹੜਾ ਯੂਰੀਆ ਉਹ ਆਪਾਂ ਨੂੰ ਪੰਤਾਲੀ ਦਿਨ ਤੋਂ ਪਹਿਲਾਂ ਪੂਰਾ ਨਹੀਂ ਕਰਨਾ ਚਾਹੀਦਾ। ਜਿਹੜੀਆਂ ਵੈਰਾਈਟੀਆਂ ਸ਼ਾਰਟ ਨੇ, ਪੀ ਆਰ ਇੱਕ ਸੌ ਛੱਬੀ, ਪੰਦਰਾਂ ਸੌ ਨੌ, ਇਹਨਾਂ ਦੇ ਵਿੱਚ ਆਪਾਂ ਨੂੰ ਜਿਹੜਾ ਯੂਰੀਆ ਉਹ ਪੈਂਤੀ ਦਿਨਾਂ ਦੇ ਵਿੱਚ ਵਿੱਚ ਪੂਰਾ ਕਰਨਾ ਚਾਹੀਦਾ। ਦੋਸਤੋ, ਅਗੇਤਾ ਯੂਰੀਆ ਪੂਰਾ ਕਰਨ ਦੇ ਨੁਕਸਾਨ ਕੀ ਨੇ? ਨੁਕਸਾਨ ਇਹ ਹੁੰਦੇ ਨੇ ਕਿ ਜਦੋਂ ਗੋਹ ਭਰਦੀ ਹੈ, ਉਸ ਸਮੇਂ ਨਾਈਟ੍ਰੋਜਨ ਦੀ ਘਾਟ ਕਾਰਨ ਬੱਲੀਆਂ ਨੇ ਜਿਹੜੀਆਂ ਉਹ ਛੋਟੀਆਂ ਵੀ ਰਹਿ ਜਾਂਦੀਆਂ ਨੇ ਅਤੇ ਜਿਹੜੀ ਝੋਨਾ ਉਹ ਮੜਿਆ ਮੜਿਆ ਕੇ, ਜਿਵੇਂ ਕਹਦੀਏ, ਹੌਲੀ ਹੌਲੀ ਨਿਸਰਦਾ। ਇਸ ਕਰਕੇ ਜ਼ਿਆਦਾ ਜਲਦੀ ਯੂਰੀਆ ਪੂਰਾ ਨਹੀਂ ਕਰਨਾ ਚਾਹੀਦਾ। ਜਿਹੜੀਆਂ ਵੈਰਾਈਟੀਆਂ ਵੱਧ ਦਿਨ ਲੈਂਦੀਆਂ ਨੇ, ਉਹਨਾਂ ਦੇ ਵਿੱਚ ਤੁਸੀਂ ਯੂਰੀਆ ਜਿਹੜਾ ਉਹ ਪੰਤਾਲੀ ਦਿਨ ਤੋਂ ਪਹਿਲਾਂ ਨਾ ਪੂਰਾ ਕਰੋ। ਸ਼ਾਰਟ ਵੈਰਾਈਟੀਆਂ ਦੇ ਵਿੱਚ ਪੈਂਤੀ ਦਿਨ ਤੋਂ ਪਹਿਲਾਂ ਯੂਰੀਆ ਨਾ ਪੂਰਾ ਪੂਰਾ ਕਰੋ। ਇਹਦੇ ਉੱਤੇ ਖੋਜ ਵੀ ਹੋਈ ਹੈ ਅਤੇ ਪਹਿਲਾਂ ਯੂਰੀਆ ਕਰਨ ਨਾਲ ਨੁਕਸਾਨ ਵੀ ਹੁੰਦੇ ਨੇ। ਵੀਡੀਓ ਨੂੰ ਲਾਈਕ, ਸ਼ੇਅਰ।